ਸਤਨਾਮ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਸੇਖਾ ਚੌ ਚੱਕੀ ਆ ਚੌ ਵਾਇਆ ਇਹ ਮਨ ਇਕਤ ਘਰ ਆਣ ਇਹ ਹਿੜ ਤਿਹੜੇ ਛੱਡ ਤੋ ਗੁਰ ਕਾ ਸ਼ਬਦ ਪਛਾਣ ਸਤ ਗੁਰ ਅਗੇ ਟੈ ਪਉ ਸਭ ਕਿਛੁ ਜਾਣੈ ਜਾਣ ਆਸਾ ਮਰ ਸਾ ਜਲਾਇ ਤੂ ਹੋਏ ਰਹੋ ਮਹਿਮਾਨ ਸਤ ਗੁਰ ਕੈ ਭਾਣੈ ਪੀ ਚੱਲੇ ਤਦ ਤਰ ਕਹਿ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਦੇਨ ਤਿਗ ਪੈਨਣ ਤਿਗ ਖਾਣ ਮਹਲਾ ਤੀਜਾ ਹਰ ਗੁਣ ਟੋਟ ਨਾ ਆਵਈ ਕੀਮਤ ਕਹਿਣ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਵੈ ਗੁਣ ਮਹਿ ਰਹੈ ਸਮਾਏ ਪੌੜੀ ਹਰ ਚੋਲੀ ਦੇਹ ਸواری ਕੱਢ ਪੈ ਦੀ ਭਗਤ ਕਰ ਹਰ ਪਾਟ ਲਗਾਯ ਅਗ ਘਾਈ ਬਹੁ ਬਹੁ ਵਿਦ ਭਾਤ ਕਰ ਕੋਈ 부ਜੈ 부ਜਣ ਹਾਰਾ ਅੰਤਰ ਵਿਵੇਕ ਕਰ ਸੋ ਬੁਝੈ ਇਹ ਬਿਵੇਕ ਜਿਸ ਬੁਝਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਜਨ ਨਾਨਕ ਕਹਿ ਬੇਚਾਰਾ ਗੁਰਮਖ ਹਰ ਸਤ ਹਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨ ਅਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਪਾਤਸ਼ਾਹ ਜੀ ਦੇ ਉਚਾਰਣ ਕੀਤੇ ਹੋਏ ਸ਼ਲੋਕ ਵਿੱਚ ਹਨ ਗੁਰੂ ਸਾਹਿਬ ਜੀ ਪ੍ਰਮਾਨ ਕਰ ਰਹੇ ਨੇ ਇਹ ਚੁੱਕੇ ਚੁਕਾਏ ਸੇਖ ਇਸ ਮਨ ਨੂੰ ਇੱਕ ਠਿਕਾਣੇ ਤੇ ਲਿਆ ਵਿੰਗੀਆਂ ਟੇਡੀਆਂ ਗੱਲਾਂ ਛੱਡ ਤੇ ਸਤਿਗੁਰੂ ਦੇ ਸ਼ਬਦ ਨੂੰ ਸਮਝ ਕੇ ਇਹ ਸੇਖਾ ਜੋ ਸਬਦਾ ਜਾਣੋ ਸਤਿਗੁਰੂ ਸਭ ਕੁਝ ਸਮਝ ਤੈ ਉਸ ਦੀ ਚਰਨੀ ਲੱਗ ਆਸਾਂ ਤੇ ਮਨ ਦੀਆਂ ਦੌੜਾਂ ਮਿਟਾ ਕੇ ਆਪਣੇ ਆਪ ਨੂੰ ਜਗਤ ਵਿੱਚ ਰੌਣਾ ਸਮਝ ਜੇ ਤੂੰ ਸਤਗੁਰੂ ਦੇ ਬਾਣੇ ਵਿੱਚ ਚੱਲੇਗਾ ਤਾਂ ਰੱਬ ਦੀ ਦਰਗਾਹ ਵਿੱਚ ਆਦਰ ਪਾਵੇਂਗਾ ਇਹ ਨਾਨਕ ਜੋ ਮਨੁੱਖ ਨਾਮ ਨੇ ਸਿਮਰਦੇ ਉਹਨਾਂ ਦਾ ਚੰਗਾ ਖਾਣਾ ਤੇ ਚੰਗਾ ਪਹਿਨਣਾ ਫਟਕਾਰ ਜੋਗ ਹੈ ਹਰੀ ਦੇ ਗੁਣ ਬਿਆਨ ਕਰਦੇ ਆ ਉਹ ਗੁਣ ਮੁਕਦੇ ਨਹੀਂ ਤੇ ਨਾ ਹੀ ਇਹ ਦੱਸਿਆ ਜਾ ਸਕਦਾ ਹੈ ਕਿ ਇਹਨਾਂ ਗੁਣਾਂ ਨੂੰ ਵਿਹਾਜਣ ਲਈ ਮੁੱਲ ਕੀ ਹੈ ਪਰ ਏ ਨਾਨਕ ਗੁਰਮੁਖ ਜਿਉੜੇ ਹਰੀ ਦੇ ਗੁਣ ਗਾਉਂਦੇ ਹਨ ਜਿਹੜਾ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਹੈ ਉਹ ਗੁਣਾ ਵਿੱਚ ਲੀਨ ਹੋਇਆ ਰਹਿੰਦਾ ਹੈ ਇਹ ਮਨੁੱਖਾ ਸਰੀਰ ਮਾਨੋ ਚੋਲੀ ਹੈ ਜੋ ਪ੍ਰਭੂ ਨੇ ਬਣਾਈ ਹੈ ਤੇ ਭਗਤੀ ਰੂਪ ਕਸੀਦਾ ਕੱਢ ਕੇ ਇਹ ਚੋਲੀ ਪਹਿਨਣ ਯੋਗ ਬਣਦੀ ਹੈ ਇਸ ਚੋਲੀ ਨੂੰ ਬਹੁਤ ਤਰ੍ਹਾਂ ਦੀਆਂ ਕਈ ਵੰਗੀਆਂ ਦਾ ਹਰੀ ਨਾਮ ਪੱਟ ਲੱਗਾ ਹੋਇਆ ਹੈ ਇਸ ਭੇਤ ਨੂੰ ਮਨ ਵਿੱਚ ਵਿਚਾਰ ਕਰਕੇ ਕੋਈ ਵਿਰਲਾ ਸਮਝਣ ਵਾਲਾ ਸਮਝਦਾ ਇਸ ਵਿਚਾਰ ਨੂੰ ਉਹ ਸਮਝਦਾ ਜਿਸ ਨੂੰ ਹਰੀ ਆਪ ਸਮਝਾਪੇ ਦਾਸ ਨਾਨਕ ਇਹ ਵਿਚਾਰ ਦੱਸਦਾ ਹੈ ਕਿ ਸਦਾ ਤੇ ਰਹਿਣ ਵਾਲਾ ਹਰੀ ਗੁਰੂ ਦੇ ਰਾਹੀ ਸਿਮਰਿਆ ਜਾ ਸਕਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇ ਟੁਡੇਜ਼ ਹੁਕਮਨਾਮਾ ਫ੍ਰਾਮ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਟਰਡ ਬਾਈ ਆਵਰ 3 ਗੁਰੂ ਗੁਰੂ ਅਮਰਦਾਸ ਜੀ ਅੰਡਾ ਸ਼ਲੋਕ 3 ਮਹਿਲ ਗੁਰੂ ਸਾਹਿਬ ਜੀ ਸੇ ਡੈਟ ਉਸ ਇੱਕ ਯੂ ਵਾਂਡਰ ਇਨ ਦਾ 4 ਡਾਇਰੈਕਸ਼ਨਸ ਬਲੋਨ ਬਾਈ ਦਾ 4 ਵਿੰਡਸ ਬ੍ਰਿੰਗ ਯੋਰ ਮਾਈਂਡ ਬੈਕ ਟੂ ਦਾ ਹੋਮ of the one lord renounce your petty arguments and realize the word of the guru's shabad bow in humble respect before the true guru he is the knower who knows everything burn away your hopes and desires and live like a guest in this world if you walk in harmony with the true guru's will then you shall be honored in the court of the lord o nanak those who do not contemplate the name the name of the lord cursed are their clothes and first is their food. third meal. there is no end to the lord's glorious praises. his worth cannot be described. o nanak, the gurmukhs chant the glorious praises of the lord. they are absorbed in his glorious virtues. body. the lord has adorned the coat of the body he has embroidered it with a devotional worship the lord has woven his silk into it in so many ways and fashions how rare is that man of understanding who understands and डेलीब्रेट्स विद इन ही अलोन अंडरस्टैंड दिस डेलीबरेशन होम द लॉर्ड हिमसेल्फ इंस्पायर्स टू अंडरस्टैंड पुआर सरवेंट नानक स्पीक्स द गुरम नो द लॉर्ड द लॉर्ड इज ट्रू वाहू जी का खालसा वाहेगुरु जी की फतेह